ਮੈਂ ਇਹ ਨਹੀਂ ਕਹਿੰਦਾ ਕਿ ਇਹ ਪਿੜ ਖਾਲੀ ਛੱਡ ਦਿਓ। ਇਹ ਪਿੜ ਭਰਨ ਵਾਲੇ ਜਿਹੜੇ ਇਹ ਕਹਿੰਦੇ ਕਿ ਅਸੀਂ ਸੂਬੇਦਾਰੀ ਰਾਹੀਂ ਪੰਜਾਬ ਦੇ ਵਿੱਚ ਫਾਇਦਾ ਕਰ ਦਿਆਂਗੇ, ਮੈਂ ਕਹਿੰਦਾ ਕਿ ਉਹ ਆਪਸ਼ਨਾਂ 80 ਚ, 70 ਚ, 90 ਚ ਕੁਝ ਸੀਗੀਆਂ, ਹੁਣ ਨਹੀਂ ਹਨ। ਉਹਦੇ ਵਿੱਚ ਬਹੁਤ ਘੱਟ ਆਪਸ਼ਨਾਂ ਰਹਿ ਗਈਆਂ ਨੇ ਹੁਣ। ਪਰ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਯੂਪੀ ਬਿਹਾਰ ਚੋਂ ਲਿਆ ਕੇ ਕਿਸੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿਓ। ਬਣਨਾ ਆਪਣਾ ਹੀ ਚਾਹੀਦਾ। ਕਿ ਉਹ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਆਪਣੇ ਨੂੰ ਹੀ ਗੱਦੀ ਤੇ ਬਿਠਾਉਣਾ ਚਾਹੀਦਾ, ਵੀ ਜੇ ਉਹ ਮਾਰੇ ਵੀ ਤਾਂ ਘੱਟੋ ਘੱਟ ਛਾਵੇਂ ਲਿਜਾ ਕੇ ਮਾਰਦਾ, ਧੁੱਪੇ ਨਹੀਂ ਮਾਰਦਾ। ਆਪਣਾ ਹੀ ਬਣਾ ਲਓ, ਪਰ ਇੱਕ ਸਿਸਟਮ ਆਪਣਾ ਬਣਾਉਣ ਤੋਂ ਪਹਿਲਾਂ ਕ੍ਰੀਏਟ ਕਰੋ। ਉਹ ਸਿਸਟਮ ਕਾਹਦਾ ਹੈ? ਉਹ ਸਿਸਟਮ ਇਹ ਆ ਕਿ ਪੋਲਿਟਿਕਸ, ਜਿਹੜੀ ਰਾਜਨੀਤਿਕ ਸੱਤਾ ਹੈ, ਇਹ ਲੁੰਡਾ ਹਾਥੀ ਹੁੰਦੀ। ਜੇ ਇਹਨੂੰ ਕਾਬੂ ਕਰਨ ਦਾ ਤੁਹਾਡੇ ਕੋਲ ਪ੍ਰਬੰਧ ਨਹੀਂ ਹੈ ਤਾਂ ਲੁੰਡਾ ਹਾਥੀ ਤੁਹਾਡੇ ਤੇ ਹੀ ਚੜ ਜਾਂਦਾ ਆ ਕੇ। ਉਹ ਤੁਸੀਂ ਦੇਖ ਲਿਆ, ਹੁਣ ਸਾਡੇ ਹੀ ਆਪਣੇ ਤੇ ਆ ਚੜੇ ਨੇ। ਉਹ ਕਿਉਂ ਚੜੇ ਨੇ? ਕਿਉਂਕਿ ਸਾਡੇ ਕੋਲ ਉਸ ਲੁੰਡੇ ਹਾਥੀ ਨੂੰ ਕਾਬੂ ਕਰਨ ਦੇ ਪ੍ਰਬੰਧ ਹੈ ਜਿਹੜੇ, ਉਹ ਟੁੱਟ ਗਏ ਨੇ। ਅੱਜ ਜੇ ਤੁਹਾਡੇ ਕੋਲ ਪੋਲਿਟਿਕਸ ਦੀ ਪਹਿਰੇਦਾਰੀ ਦਾ ਸਿਸਟਮ ਹੈ ਤਾਂ ਇੱਥੇ ਜਿਹੜਾ ਮਾੜਾ ਪੋਲੀਟੀਸ਼ੀਅਨ ਹੈ, ਥੋੜੇ ਘੱਟ ਕਿਰਦਾਰ ਦਾ ਪੋਲੀਟੀਸ਼ੀਅਨ ਹੈ, ਉਹ ਵੀ ਕੰਮ ਦੇ ਜਾਏਗਾ। ਜੇ ਤੁਹਾਡੇ ਕੋਲ ਪੋਲਿਟਿਕਸ ਨੂੰ ਕੰਟਰੋਲ ਕਰਨ ਦੇ ਸਿਸਟਮ ਨਹੀਂ ਹਨ, ਜਿੰਨੇ ਮਰਜ਼ੀ ਬਿਹਤਰ ਪੋਲੀਟੀਸ਼ੀਅਨ ਲੈ ਆਇਓ, ਉਹਨਾਂ ਨੇ ਸਾਰੇ ਹੌਲੀ ਹੌਲੀ ਕਰਪਟ ਕਰ ਲੈਣੇ। ਅੱਜ ਦੀ ਘੜੀ ਪੰਜਾਬ ਦੇ ਵਿੱਚ ਇੱਕ ਗੱਲ ਕਰਨ ਦੀ ਆ ਕਿ ਤੁਸੀਂ ਸਾਰੇ ਪੰਜਾਬ ਦੇ ਵਿੱਚ ਪਿੰਡ ਦੀ ਪੋਲਿਟਿਕਸ ਤੋਂ ਲੈ ਕੇ, ਹਲਕੇ ਦੀ ਪੋਲਿਟਿਕਸ ਤੋਂ ਲੈ ਕੇ ਪੰਜਾਬ ਦੀ ਪੋਲਿਟਿਕਸ ਤੱਕ ਜਿਹੜੇ ਪੋਲਿਟਿਕਸ ਦੀ ਨੂੰ ਕੰਟਰੋਲ ਸੇਧਿਤ ਕਰਨ ਵਾਲੇ ਤੇ ਉਹਦੀ ਪਹਿਰੇਦਾਰੀ ਕਰਨ ਵਾਲੇ ਪ੍ਰਬੰਧ ਖੜੇ ਕਰ ਲਓਗੇ ਤਾਂ ਮੌਜੂਦਾ ਹੀ ਪ੍ਰਬੰਧ ਦੇ ਵਿੱਚੋਂ ਕਈ ਪ੍ਰਾਪਤੀਆਂ ਹੋ ਜਾਣਗੀਆਂ। ਜੇ ਤੁਸੀਂ ਸਿੱਧੇ ਆਪ ਇਸ ਰਸਤੇ ਪਾਓਗੇ ਤੇ ਉਹਨਾਂ ਨੇ ਬਹੁਤ ਸਾਰੇ, ਉਹ ਤੁਹਾਨੂੰ ਐਡੀ ਲੰਬੀ ਡੋਰ ਦੇ ਦਿੰਦੇ ਆ ਕਿ ਉਸ ਡੋਰ ਦੇ ਵਿੱਚ ਉਲਝ ਕੇ ਹੀ ਤੁਹਾਡੇ ਆਪਣੇ ਗਲ ਦੁਆਲੇ ਫਾਹਾ ਆ ਜਾਂਦਾ। ਉਹਨਾਂ ਨੇ ਬੜਿਆਂ ਨੂੰ ਫਾਹਾ ਦਿੱਤਾ ਤੇ ਉਹ ਮੁੜ ਕੇ ਸਾਰੀ ਜ਼ਿੰਦਗੀ ਤੁਸੀਂ ਵੋਟਾਂ ਲੈ ਕੇ ਐਮਪੀ ਐਮਐਲਏ ਬਣਨ ਦੇ ਚੱਕਰ 'ਚ ਹੀ ਰਹਿ ਜਾਂਦੇ ਹੋ। ਤੁਹਾਡੇ ਸੁਪਨੇ ਸਪਨੇ ਉਹ ਜਾਂਦੇ ਨੇ ਕਿਸੇ ਪਾਸੇ।